ਸਤਿ ਸ਼੍ਰੀ ਅਕਾਲ ਜੀ, ਮੈਂ sourav marria act nineteen news T V ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਹਰ ਇਨਸਾਨ ਆਪਣੇ ਹੇਅਰ ਸਟਾਈਲ ਨੂੰ ਸੋਹਣਾ ਬਣਾਉਣ ਦੀ ਇੱਛਾ ਲੈ ਕੇ ਸਲੂਨ ਜਾਂਦਾ ਹੈ, ਪਰ ਸਲੂਨ ਦੇ ਵਿੱਚ ਜਾ ਕੇ ਇੱਛਾ ਦਾ ਹੋ ਜਾਵੇ ਖੂਨ ਤਾਂ ਕੀ ਬੀਤਦਾ ਹੈ। ਖੁਦ ਵੇਖੋ ਕਪੂਰਥਲਾ ਤੋਂ ਇਸ ਲੇਡੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਹੱਡ ਬੀਤੀ, ਔਰ ਬਾਰ-ਬਾਰ ਫੋਨ ਕਰਨ ਤੇ ਵੀ ਸਲੂਨ ਮਾਲਕ ਨੇ ਸਾਡੇ ਨਾਲ ਸੰਪਰਕ ਨਹੀਂ ਕੀਤਾ, ਔਰ ਪੁਲਿਸ ਨੇ ਕੀ ਕਿਹਾ, ਖੁਦ ਵੇਖੋ ਇਹ ਰਿਪੋਰਟ।
सर्विस थी सिक्स थाउजेंड की थी, बट उन्होंने मेरे को थ्री थाउजेंड का भी काम नहीं करके दिया। मेरे हेयर डैमेज हो गए, मेरी टेन इंच की जो लेंथ थी उसको थ्री इंचेस पे कर दिया उन्होंने।
ਪੰਜਾਬੀ ਕਹੀਏ ਤਾਂ ਵਾਲ ਸਾੜ ਦਿੱਤੇ ਗਏ।
बिल्कुल हाँ जी, कि इस सलून को बिल्कुल अवॉइड करें, यहाँ पर बिल्कुल ना जाएं। ये लोग प्रोफेशनल नहीं है, अपने आप को प्रोफेशनल शो कर रहे हैं, बट ये प्रोफेशनल नहीं है, फेक है ये लोग। विशाल सहोता और उसकी वाइफ प्रीति सहोता।
हाल क्या है इन बालों का, डैमेज से हुआ बेहाल सा, धूप में बिगड़ गए हो हो। How?
ਜਿਹਦਾ ਅਸੀਂ ਛੇ ਹਜ਼ਾਰ ਰੁਪਇਆ ਪੇ ਕੀਤਾ, ਪਰ ਉਹਨਾਂ ਨੇ ਟ੍ਰੀਟਮੈਂਟ ਇਹੋ ਜਿਹਾ ਦਿੱਤਾ ਕਿ ਮੇਰੇ ਵਾਈਫ ਦੇ ਸਾਰੇ ਵਾਲ ਸੜ ਗਏ।
ਜੀ। ਉਹ
ਠੀਕ ਹੈ ਜੀ, ਜਿਹੜੀ ਦਸ ਇੰਚ ਦੀ ਲੈਂਥ ਸੀ ਉਹ ਘੱਟ ਕੇ ਤਿੰਨ ਇੰਚ ਦੀ ਰਹਿ ਗਈ। ਵਾਲ ਅੱਜ ਵੀ ਵਾਸ਼ ਕਰਨ ਤੋਂ ਬਾਅਦ ਜਾਂ ਵੈਸੇ ਹੱਥ ਲਾਉਣ ਤੋਂ ਬਾਅਦ ਹੱਥਾਂ ਦੇ ਵਿੱਚ ਆ ਰਹੇ ਵਾਲ। ਦੇਖੋ ਜੀ, ਕਲਰ ਕਰਨ ਤੋਂ ਬਾਅਦ ਆਹ ਲੈਂਥ ਹੁੰਦੀ ਹੈ ਘੱਟੋ ਘੱਟ ਦਸ ਤੋਂ ਬਾਰਾਂ ਇੰਚ ਦੀ।
ਜੀ ਸਰ।
ਠੀਕ ਹੈ ਜੀ, ਇਹ ਟ੍ਰੀਟਮੈਂਟ ਲੈਣ ਤੋਂ ਬਾਅਦ ਆਹ ਦੇਖੋ ਤਿੰਨ ਇੰਚ ਦੇ ਵਾਲ ਰਹਿ ਗਏ ਆ।
ਓ ਹੋ ਹੋ, ਅੱਛਾ ਜੀ।
ਹਾਈਲਾਈਟ ਦਾ ਕਹੀਏ, ਹਾਈਲਾਈਟ ਦਾ ਮਤਲਬ ਪੂਰੇ ਇੱਕ ਇੱਕ ਸਟ੍ਰਿਪ ਹੁੰਦੀ ਆ, ਇਹ ਇੰਨੇ ਇੰਨੇ ਥੱਲੇ ਦੇ ਵਾਲ ਸੜ ਹੀ ਗਏ ਆ ਕਿ ਮੈਂ ਇੰਨੀ ਮੈਂ ਪਕੜ ਵੀ ਨਹੀਂ ਸਕਦਾ ਕਿ ਪਕੜਨ ਦੇ ਨਾਲ ਹੋਰ ਵੀ ਜ਼ਿਆਦਾ ਭੁਰਨ ਨਾ।
ਇਹ ਸੜ ਕੇ ਭੁਰ ਹੀ ਗਏ।
ਆਹ ਦੇਖੋ, ਆਹ ਦੇਖੋ, ਆਹ ਹਾਂਜੀ, ਆਹ ਦੇਖੋ ਨਾ ਵਾਲ, ਆਹ ਲੈਂਥ ਆ ਜੀ, ਆਹ ਸੜ ਕੇ ਥੱਲੇ ਸਾਰੇ ਭੁਰ ਕੇ ਥੱਲੇ ਝੜ ਗਏ ਹੋਏ ਆ।
ਇਹ ਤਾਂ ਫਿਰ ਸਿੱਧਾ ਅਸਰ ਖੋਪੜੀ ਨੂੰ ਵੀ ਜਾਏਗਾ। ਜੀ ਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਏਐਸਆਈ ਜਸਵੰਤ ਸਿੰਘ, ਥਾਣਾ ਸਿਟੀ ਅਰਬਨ ਅਸਟੇਟ।
ਅ, ਜਸਵੰਤ ਜੀ, ਇੱਕ ਤੁਹਾਡੇ ਕੋਲ ਰੁਚਿਕਾ ਬਜਾਜ ਵੱਲੋਂ ਕੰਪਲੇਂਟ ਆਈ ਆ ਵੀ ਕਿਸੇ ਸਲੂਨ ਵਾਲੇ ਨੇ ਉਹਦੇ ਕੋਲ ਬਾਲ ਬੂਲ ਕੁਝ ਕਰਵਾਉਣ ਗਈ ਸੀ, ਕਲਰ ਕਲਰਿੰਗ ਵਗੈਰਾ, ਤੇ ਕੋਈ ਬਾਲ ਉਹਦੇ ਖਰਾਬ ਕਰਤੇ, ਤੇ ਕੀ ਮਾਮਲਾ ਸਾਰਾ?
ਹਾਂਜੀ, ਮੈਂ ਨਾ ਜਦੋਂ ਕੰਪਲੇਂਟ ਆਈ, ਅਸੀਂ ਗਏ ਸੀ ਮੌਕਾ ਵੇਖਣ ਤੇ ਉੱਥੇ ਬਹਿ ਕੇ ਗੱਲਬਾਤ ਹੋਈ ਹੈ ਤੇ ਅਸੀਂ ਤਫਤੀਸ਼ ਕਰ ਰਹੇ ਹਾਂ।
ਤੇ ਲੇਟੈਸਟ ਜੋ ਵੀ ਸਟੇਟਮੈਂਟ ਆਊਗੀ, ਉਸ ਹਿਸਾਬ ਨਾਲ ਅਸੀਂ ਆਪਣੀ ਕਾਰਵਾਈ ਕਰਾਂਗੇ, ਅਮਲ 'ਚ ਲਿਆਵਾਂਗੇ।
ਉਸ ਬੰਦੇ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਹੈ ਕਿ ਮੈਂ ਮੰਡੇ ਨੂੰ ਤੁਹਾਡੇ ਵਾਲਾਂ ਦਾ ਕੋਈ ਨਾ ਕੋਈ ਟ੍ਰੀਟਮੈਂਟ ਕਰਕੇ ਦਊਂਗਾ, ਪਰ ਉਹ ਬੰਦਾ ਤਿੰਨ ਦਿਨ ਤੋਂ ਸਾਡਾ ਫੋਨ ਨਹੀਂ ਪਿਕ ਕਰ ਰਿਹਾ। ਅੱਜ ਮੰਡੇ ਅਸੀਂ ਦੁਬਾਰਾ ਗਏ ਤਾਂ ਉਹਨੇ ਸਵੇਰ ਤੋਂ ਲੈ ਕੇ ਸਾਡਾ ਕੋਈ ਫੋਨ ਨਹੀਂ ਪਿਕ ਕੀਤਾ। ਇਸ ਵੇਲੇ ਉਹਨਾਂ ਦੇ ਵਾਲਾਂ ਦੀ ਇਹ ਕੰਡੀਸ਼ਨ ਆ ਕਿ ਹੱਥ ਲਾਉਣ ਦੇ ਬਿਲਕੁਲ ਭੁਰਦੇ ਜਾਂਦੇ ਪਏ ਆ, ਕਿ ਮੈਨੂੰ ਤਾਂ ਇਹ ਡਰ ਆ ਕਿ ਇਹ ਬਿਲਕੁਲ ਹੀ ਨਾ ਖਤਮ ਹੋ ਜਾਵੇ।
ਅੱਛਾ
ਦਸ ਇੰਚ ਤੋਂ ਤਿੰਨ ਇੰਚ ਤੋਂ ਲੈਂਥ ਆ ਗਈ ਹੈ ਜਿਹੜੀਆਂ ਇਹਨਾਂ ਦੇ ਵਿੱਚ, ਉਹ ਤਿੰਨ ਇੰਚ ਵੀ ਨਾ ਖਤਮ ਹੋ ਜਾਵੇ।
ਜੀ ਜੀ ਮੈਮ, ਤੁਹਾਡਾ ਸ਼ੁਭ ਨਾਮ?
रुचिका बजाज, शालीमार एवेन्यू, कपूरथला।
ਮੈਮ, ਤੁਸੀਂ ਕਿੱਥੇ ਰਹਿੰਦੇ ਹੋ? ਜੀ ਜੀ ਔਰ ਤੁਸੀਂ ਅੱਜ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
हाँ जी सर, मैंने TRiCoZ से आ, सर्विस ली थी, TRiCoZ सैलून से, बस नियर बस स्टैंड के पास ही है, शाम स्वीट्स के अपोजिट।
ਜੀ ਜੀ
बट वो लोग सर्विस उन्होंने इतनी मेरे को हार्श इतने केमिकल यूज़ करके मेरे हेयर लॉस कर दिया है, बट स्किन प्रॉब्लम हो रही है, ईचिंग हो रही है, बट वो लोग कोई रिस्पॉन्स नहीं दे रहे और अपनी गलती मानने को बिल्कुल तैयार नहीं है कि हमने केमिकल ऐसे कुछ यूज़ करें।
ਜੀ
हमारी सर्विसेज की बात हुई थी कि कलर सर्विस होगी, बट उन्होंने मेरे को ब्लॉन्डर यूज़ ब्लीच यूज़ करी मेरे हेयर में, और सर्विस थी सिक्स थाउजेंड की थी, बट उन्होंने मेरे को थ्री थाउजेंड का भी काम नहीं करके दिया है,
ਜੀ ਇਹ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਉਹਨਾਂ ਨੇ ਤੁਹਾਡੇ ਨਾਲ?
क्योंकि मैं खुद हबीब से प्रोफेशनली ट्रेंड हूँ।
ਜੀ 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 ਔਰ ਤੁਸੀਂ ਉੱਥੇ ਕਿੱਦਾਂ ਗਏ ਸੀਗੇ?
सर मैं गई थी, हस्बैंड के साथ गई हूँ, बात भी की है। पहले उन्होंने बोला कि हम ट्रीटमेंट दे देते हैं, बट अब वो खुद वहाँ से गायब है, फ़ोन पिक नहीं कर रहे हैं हमारा।
ਜੀ ਔਰ ਤੁਸੀਂ ਕੋਈ ਉਹਦਾ ਕੋਈ ਬਿੱਲ ਲਿੱਤਾ ਸੀਗਾ ਉਹਦੇ ਕੋਲੋਂ ਜਾਂ ਕੋਈ?
और नहीं, मैंने ऑनलाइन पे किया है।
ਜੀ ਜੀ ਕੋਈ ਤੁਹਾਨੂੰ ਬਿੱਲ ਦਿੰਦੇ ਹੈਗੇ ਸੀਗੇ ਪਹਿਲੇ ਵੀ?
नहीं, बिल नहीं उनके पास कोई वो था।
तो इतनी बड़ी फीस लेते हैं और बिल नहीं देते कोई भी?
नहीं, बिल का कोई वो नहीं है वहाँ सिस्टम।
ਔਰ ਹੁਣ ਤੁਸੀਂ ਨੈਕਸਟ ਸਟੈਪ ਕੀ ਕਰੋਗੇ?
नेक्स्ट स्टेप मैंने पुलिस हस्बैंड ने मेरे हस्बैंड के साथ जाके मैंने पुलिस कंप्लेंट की है और मैंने लीगल नोटिस भिजवाने के लिए बोल दिया, कंज्यूमर कोर्ट में अप्लाई करना मैंने।
ਜੀ जी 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 पर ये हुआ कैसे? क्या क्या आपको पता लगा कि क्या ये मेरी प्रॉब्लम पड़ रही है? ये
मेरे हेयर डैमेज हो गए, मेरी टेन इंच की जो लेंथ थी उसको थ्री इंचेस पे कर दिया उन्होंने।
ਪੰਜਾਬੀ ਕਹੀਏ ਤਾਂ ਵਾਲ ਸਾੜ ਦਿੱਤੇ ਗਏ।
बिल्कुल, हाँ जी।
ਔਰ
इतना रफ हेयर कर दिया कि मेरा खुद अब अपने हेयर्स को टच तक करने का दिल नहीं कर रहा, हाथ लगा रही हूँ तो बाल बाल हाथ में आ रहे हैं मेरे।
ਜੀ ਜੀ ਔਰ ਬਾਕੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
कि इस सलून को बिल्कुल अवॉइड करें, यहाँ पर बिल्कुल ना जाएं। ये लोग प्रोफेशनल नहीं है, अपने आप को प्रोफेशनल शो कर रहे हैं, बट ये प्रोफेशनल नहीं है, फेक है ये लोग। विशाल सहोता और उसकी वाइफ प्रीति सहोता, दोनों फेक हैं, फेक प्रोमिसेस करते हैं।
जी
प्लीज़ इनके पास ना जाएं।
और उनके स्टाफ के साथ स्टाफ के साथ बात हुई है आपकी?
स्टाफ के साथ बात हुई है, स्टाफ ने खुद उस दिन संडे मुझे बोला कि हाँ ऐसा नहीं करना चाहिए था, बट स्टाफ भी रला हुआ है उनके साथ।
और आपसे कोई कमिटमेंट की गई थी कि जब
कमिटमेंट की कि मैं इसको रिपेयर कर देता हूँ, ये कर देता हूँ, पर अब वो फ़ोन तक नहीं उठा रहा और खुद गायब है। दोनों हस्बैंड वाइफ गायब है और फ़ोन पिक नहीं कर रहे हैं।
इवन उन्हें पुलिस ने भी फ़ोन किया, वहाँ उन तक का वो कॉल रिसीव नहीं कर रहे।
ਸਰ, ਤੁਹਾਡਾ ਸ਼ੁਭ ਨਾਮ?
ਅਮਨ ਬਜਾਜ।
ਜੀ, ਔਰ ਜਿਹੜਾ ਹਾਦਸਾ ਹੋਇਆ ਤੁਹਾਡੀ ਪਤਨੀ ਨਾਲ, ਕੀ ਕਹਿਣਾ ਚਾਹੁੰਦੇ?
ਐਕਚੁਅਲੀ ਲਾਸਟ ਸੈਚਰਡੇ ਡੇਟ ਤੋਂ I think ਤੋਂ ਅ, ਮੇਰੀ ਵਾਈਫ ਦੇ ਨਾਲ ਮੈਂ TRiCoZ ਸੈਲੂਨ ਜੋ ਡੀਸੀ ਚੌਂਕ ਦੇ ਕੋਲ ਆ, ਬੱਸ ਸਟੈਂਡ ਤੋਂ ਕ੍ਰੋਸ ਕਰਕੇ, ਹੇਅਰ ਟ੍ਰੀਟਮੈਂਟ ਵਾਸਤੇ ਗਏ ਸੀ, ਹੇਅਰ ਕਲਰਿੰਗ ਵਾਸਤੇ ਗਏ ਸੀ, ਜਿਹਦਾ ਅਸੀਂ ਛੇ ਹਜ਼ਾਰ ਰੁਪਇਆ ਪੇ ਕੀਤਾ।
ਜੀ ਜੀ ਜੀ।
ਪਰ ਉਹਨਾਂ ਨੇ ਟ੍ਰੀਟਮੈਂਟ ਇਹੋ ਜਿਹਾ ਦਿੱਤਾ ਕਿ ਮੇਰੇ ਵਾਈਫ ਦੇ ਸਾਰੇ ਵਾਲ ਸੜ ਗਏ।
ਓ
ਠੀਕ ਹੈ ਜੀ, ਜਿਹੜੀ ਦਸ ਇੰਚ ਦੀ ਲੈਂਥ ਸੀ ਉਹ ਘਟ ਕੇ ਤਿੰਨ ਇੰਚ ਦੀ ਰਹਿ ਗਈ। ਵਾਲ ਅੱਜ ਵੀ ਵਾਸ਼ ਕਰਨ ਤੋਂ ਬਾਅਦ ਜਾਂ ਵੈਸੇ ਹੱਥ ਲਾਉਣ ਤੋਂ ਬਾਅਦ ਹੱਥਾਂ ਦੇ ਵਿੱਚ ਆ ਰਹੇ ਵਾਲ।
ਅੱਛਾ ਜੀ।
ਕੋਈ ਕਲਰ ਦੀ ਗੱਲ ਹੋਈ ਸੀ, ਪਰ ਉਹਨਾਂ ਨੇ ਕੋਈ ਬਲੌਂਡਰ ਨਾਮ ਦਾ ਕੋਈ ਕੈਮੀਕਲ ਯੂਜ਼ ਕੀਤਾ, ਜਿਹਦੇ ਕਰਕੇ ਉਹਦੇ ਸਿਰ ਤੇ ਈਚਿੰਗ ਹੋ ਰਹੀ ਆ, ਸਕਿਨ ਰਿਐਕਸ਼ਨ ਹੋ ਰਿਹਾ ਵਾ।
ਜੀ ਜੀ।
ਤੇ ਉਹਦੇ ਅਗੇਂਸਟ ਮੈਂ ਪੁਲਿਸ ਕੰਪਲੇਂਟ ਵੀ ਫਾਈਲ ਕੀਤੀ ਹੈ ਤੇ ਲੀਗਲ ਐਕਸ਼ਨ ਨੋਟਿਸ ਕਢਵਾਇਆ।
ਜੀ ਜੀ।
ਲੀਗਲ ਐਕਸ਼ਨ ਲੈਣ ਵਾਸਤੇ ਕੰਜ਼ਿਊਮਰ ਕੋਰਟ 'ਚ ਕੇਸ ਫਾਈਲ ਕਰ ਰਹੇ।
ਜੀ
ਉਸ ਬੰਦੇ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਹੈ ਕਿ ਮੈਂ ਮੰਡੇ ਨੂੰ ਤੁਹਾਡੇ ਵਾਲਾਂ ਦਾ ਕੋਈ ਨਾ ਕੋਈ ਟ੍ਰੀਟਮੈਂਟ ਕਰਕੇ ਦਊਂਗਾ, ਪਰ ਉਹ ਬੰਦਾ ਤਿੰਨ ਦਿਨ ਤੋਂ ਸਾਡਾ ਫੋਨ ਨਹੀਂ ਪਿਕ ਕਰ ਰਿਹਾ। ਅੱਜ ਮੰਡੇ ਅਸੀਂ ਦੁਬਾਰਾ ਗਏ ਤਾਂ ਉਹਨੇ ਸਵੇਰ ਤੋਂ ਲੈ ਕੇ ਸਾਡਾ ਕੋਈ ਫੋਨ ਨਹੀਂ ਪਿਕ ਕੀਤਾ, ਨਾ ਹੀ ਉਹਦਾ ਸਟਾਫ। ਲਾਸਟ ਸੰਡੇ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹ ਆਪਣਾ ਮੰਨਿਆ ਸੀ ਕਿ ਹਾਂ, ਮੇਰੇ ਕੋਲ ਗਲਤ ਟ੍ਰੀਟਮੈਂਟ ਹੋ ਗਿਆ, ਇਹਦਾ ਕੋਈ ਨਾ ਕੋਈ ਮੈਂ ਸੋਲੂਸ਼ਨ ਕਰਕੇ ਤੁਹਾਨੂੰ ਦਊਂਗਾ।
ਜੀ ਜੀ।
ਪਰ ਮੰਡੇ ਤੋਂ ਬਾਅਦ, ਅੱਜ ਮੰਡੇ ਆ, ਅੱਜ ਅਸੀਂ ਗਏ ਆ ਤੇ ਨਾ ਸਾਡਾ ਫੋਨ ਪਿਕ ਕਰਦਾ ਪਿਆ ਤੇ ਨਾ ਹੀ ਉਹ ਸਲੂਨ ਤੇ ਮੌਜੂਦ ਹੈ।
ਸਰ, ਤੁਸੀਂ ਕੋਈ ਜਿਹੜਾ ਪੈਸਾ ਲੈਣ ਦੇਣ ਕੀਤਾ ਇਹਨਾਂ ਨਾਲ?
ਛੇ ਹਜ਼ਾਰ ਪੇ ਕੀਤਾ ਮੈਂ, ਆਨਲਾਈਨ ਯੂ ਪੀ ਆਈ ਦੇ ਥਰੂ ਕੀਤਾ।
ਜੀ, ਕੋਈ ਬਿੱਲ ਰਸੀਦ ਮਿਲੀ ਉਹਨਾਂ ਨੂੰ ਤੁਹਾਨੂੰ?
ਬਿੱਲ ਤੋਂ ਦਿੰਦੇ ਹੀ ਨਹੀਂ, ਬਿੱਲ ਮੰਗਣ ਤੇ ਵੀ ਨਹੀਂ ਦਿੱਤਾ ਸੀ ਉਹਨਾਂ ਨੇ।
ਫਿਰ ਇੰਨਾ ਵੱਡਾ ਸ਼ੋਰੂਮ ਖੋਲ੍ਹ ਕੇ, ਸਲੂਨ ਖੋਲ੍ਹ ਕੇ, ਫਿਰ ਉਹ ਪਬਲਿਕ ਦਾ ਪੈਸਾ ਲੈ ਕੇ ਗੌਰਮੈਂਟ ਨੂੰ ਕੋਈ ਟੈਕਸ ਵੀ ਨਹੀਂ ਦੇ ਦਿੰਦੇ ਦਿੰਦੇ ਹੋਣੇ।
ਇਹ ਤੇ ਫਿਰ ਉਹਨਾਂ ਨੂੰ ਪਤਾ ਹੋਊਗਾ ਕਿ ਦੋ ਨੰਬਰ ਦੀ ਕਮਾਈ ਹੈ, ਇੱਕ ਨੰਬਰ ਦੀ ਕਮਾਈ ਹੈ।
ਜੀ ਜੀ। ਹੁਣ ਤੁਸੀਂ ਕੀ ਅ, ਤੁਹਾਡੀ ਮੰਗ ਕੀ ਹੈ?
ਮੰਗ ਇਹੀ ਹੈ ਕਿ ਜੋ ਇਹਦਾ ਹੁਣ ਜੋ ਟ੍ਰੀਟਮੈਂਟ ਅਸੀਂ ਬਾਹਰੋਂ ਕਰਵਾ ਰਹੇ ਹਾਂ, ਲੁਧਿਆਣੇ ਤੋਂ ਹੀ ਕਰਵਾ ਰਹੇ ਹਾਂ ਅਸੀਂ ਹੁਣ।
ਕਿੱਥੋਂ ਕਰਾਉਣਾ? ਜੀ।
ਸਾਡੇ ਸਕਿਨ ਸਪੈਸ਼ਲਿਸਟ ਨਾਲ ਗੱਲ ਹੋਈ ਆ, ਉੱਥੇ ਲੁਧਿਆਣੇ ਤੋਂ ਟ੍ਰੀਟਮੈਂਟ ਹੋਊਗਾ। ਉਹਦਾ ਨੀਅਰ ਅਬਾਊਟ ਪੰਦਰਾਂ ਹਜ਼ਾਰ ਦਾ ਖਰਚਾ, ਛੇ ਹਜ਼ਾਰ ਇਹਨਾਂ ਨੇ ਪੇ ਕੀਤਾ, ਪੰਦਰਾਂ ਹਜ਼ਾਰ ਉੱਥੇ ਪੇ ਕਰਨਾ।
ਜੀ ਜੀ।
ਹਰਾਸਮੈਂਟ ਅਲੱਗ ਹੋ ਰਹੀ ਹੈ ਸਾਨੂੰ।
ਜੀ ਜੀ।
ਵਾਈਫ ਮੇਰੀ ਪਹਿਲਾਂ ਹੀ ਡਿਪਰੈਸ਼ਨ ਦੀ ਮਰੀਜ਼ ਆ, ਉਹ ਤਿੰਨ ਦਿਨ ਤੋਂ ਬ- ਲਗਾਤਾਰ ਸੋ ਨਹੀਂ ਰਹੀ, ਕਿਉਂਕਿ ਇੱਕ ਲੇਡੀ ਦੇ ਸਿਰਫ ਵਾਲ ਤੇ ਇੱਕ ਫੇਸ ਹੀ ਹੁੰਦਾ ਜਿਹੜਾ
ਜੀ ਜੀ। ਜੀ।
ਲਾਈਵ ਦੁਨੀਆ ਦੇ ਸਾਹਮਣੇ ਰੱਖਿਆ ਜਾ ਸਕਦਾ। ਜੇ ਉਹੀ ਨਾ ਵਿਗੜ ਜਾਵੇ ਤਾਂ ਉਹ ਕਿਸੇ ਨੂੰ ਫੇਸ ਵੀ ਨਹੀਂ ਕਰ ਸਕਦੇ। ਇਸ ਵੇਲੇ ਉਹਨਾਂ ਦੇ ਵਾਲਾਂ ਦੀ ਇਹ ਕੰਡੀਸ਼ਨ ਆ ਕਿ ਹੱਥ ਲਾਉਣ ਦੇ ਬਿਲਕੁਲ ਭੁਰਦੇ ਜਾਂਦੇ ਪਏ ਆ, ਕਿ ਮੈਨੂੰ ਤਾਂ ਇਹ ਡਰ ਆ ਕਿ ਇਹ ਬਿਲਕੁਲ ਹੀ ਨਾ ਖਤਮ ਹੋ ਜਾਵੇ।
ਅੱਛਾ
ਦਸ ਇੰਚ ਤੋਂ ਤਿੰਨ ਇੰਚ ਤੋਂ ਲੈਂਥ ਆ ਗਈ ਹੈ ਜਿਹੜੀਆਂ ਇਹਨਾਂ ਦੇ ਵਿੱਚ, ਉਹ ਤਿੰਨ ਇੰਚ ਵੀ ਨਾ ਖਤਮ ਹੋ ਜਾਵੇ, ਸਕਿਨ ਨੂੰ ਟੱਚ ਨਾ ਕਰੇ, ਵਾਲ ਬਿਲਕੁਲ ਹੀ ਨਾ ਡੈਮੇਜ ਹੋ ਜਾਣ।
ਜੀ ਜੀ। ਯਾਨੀ ਤੁਸੀਂ ਟੈਨਸ਼ਨ ਜੋਗੇ ਗੰਜੇ ਵੀ ਹੋ ਸਕਦੇ, ਗੰਜ ਵੀ ਪੈ ਸਕਦੇ।
ਡੈਫੀਨੇਟ ਉਹ ਤਾਂ ਹੋ ਸਕਦਾ।
ਓਕੇ ਓਕੇ ਔਰ ਬਾਕੀ ਤੁਸੀਂ ਜਨਤਾ ਨੂੰ ਕੀ ਸੂਚਨਾ ਦੇ- ਅ, ਕਹਿਣਾ ਚਾਹੁੰਦੇ ਹੋ?
ਕਿ ਪ੍ਰੋਫੈਸ਼ਨਲ ਨਾਮ ਤੇ ਇਹੋ ਜਿਹੇ ਢ- ਅਹ ਢੋਂਗੀਆਂ ਨੂੰ ਨਾ ਅਵਾਇਡ ਹੀ ਕਰੋ, ਨਾ ਹੀ ਜਾਓ ਇਹਨਾਂ ਤੇ।
ਜੀ।
ਆਪਣੇ ਆਪ ਨੂੰ ਪ੍ਰੋਫੈਸ਼ਨਲ ਕਹਿੰਦੇ ਆ, ਬੋਰਡ ਲਗਾ ਚੁੱਕੇ, ਪਹਿਲਾਂ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇਹਨਾਂ ਕੋਈ ਡਿਗਰੀ, ਕੋਈ ਸਰਟੀਫਿਕੇਟ ਵੀ ਹੈਗਾ ਜਿਹੜੇ ਸਲੂਨ ਇੰਨੇ ਖੋਲ ਕੇ ਬੈਠੇ ਹੋਏ।
ਜੀ ਜੀ।
ਤੇ ਜਿਸ ਤਰ੍ਹਾਂ ਅਸੀਂ ਠੱਗੀ ਦਾ ਸ਼ਿਕਾਰ ਹੋਏ ਜਾਂ ਹੁਣ ਇਸ ਵੇਲੇ ਪ੍ਰੋਬਲਮ ਫੇਸ ਕਰਦੇ ਪਏ, ਕੋਈ ਹੋਰ ਨਾ ਫੇਸ ਕਰੇ, ਇਸ ਕਰਕੇ ਇਹ ਸੈਲੂਨ ਨੂੰ ਅਵੋਇਡ ਕਰੋ ਪਲੀਜ਼।
ਯਾਨੀ ਪਹਿਲੇ ਜਿਹੜੇ ਹੁੰਦੇ ਸੀਗੇ ਸਲੂਨ ਜਾਂ ਨਾਈ ਕਹਿ ਸਕਦੇ ਹਾਂ, ਉਹ ਵਧੀਆ ਹੁੰਦੇ ਸੀਗੇ, ਪਰ ਹੁਣ ਜਿਹੜੇ ਅੱਜ ਕੱਲ੍ਹ ਇਹਨਾਂ ਨੇ ਇੰਗਲਿਸ਼ ਨੇਮ ਰੱਖ ਲਏ ਆ, ਇਹ ਵੀ
ਉਹ ਕ- ਕਹਿੰਦੇ ਨਾ ਵੱਡੀਆਂ ਦੁਕਾ- ਵੱਡੀ ਦੁਕਾਨ ਅਹ ਫਿੱਕੇ ਪਕਵਾਨ, ਉਹ ਹਿਸਾਬ ਇਹਨਾਂ ਦਾ ਅੱਜ ਕੱਲ੍ਹ ਆ।
ਜੀ ਜੀ। ਮੈਂ sourav marria, act nineteen news T V ਨਾਲ ਮਨਜੀਤ ਕੌਰ, ਕਪੂਰਥਲਾ।